Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਪਿੰਡ ਜੌਹਲ ਢਾਏ ਵਾਲਾ ਮੰਡ ਖੇਤਰ ਵਿੱਚ ਪੁਲਿਸ ਤੇ ਬਦਮਾਸ਼ਾਂ 'ਚ ਚੱਲੀ ਗੋਲੀ। ਪੁਲਿਸ ਦੀ ਜਵਾਬੀ ਕਾਰਵਾਈ 'ਚ ਦੋ ਨੌਜਵਾਨਾਂ ਦੇ ਪੈਰਾਂ 'ਚ ਲੱਗੀ ਗੋਲੀ, ਇੱਕ ਨੂੰ ਕੀਤਾ ਗਿਆ ਮੌਕੇ ਤੇ ਕਾਬੂ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜੌਹਲ ਢਾਏ ਵਾਲਾ ਦੇ ਖੇਤਰ ਮੰਡ ਖੇਤਰ ਵਿੱਚ ਬੀਤੀ ਦੇਰ ਰਾਤ ਲਗਭਗ ਸਾਢੇ ਇੱਕ ਵਜੇ ਦੇ ਕਰੀਬ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਅੱਤਵਾਦੀ ਲੰਡਾ ਹਰੀਕੇ ਦੇ ਤਿੰਨ ਗੁਰਗਰੇ, ਜੋ ਕਿ ਫਿਰੌਤੀਆਂ ਦੀ ਮੰਗ ਨੂੰ ਪੂਰਾ ਨਾ ਕਰਕੇ ਲੋਕਾਂ ਦੇ ਘਰ ਦੇ ਬਾਹਰ ਗੋਲੀਆਂ ਚਲਾਉਂਦੇ ਸਨ, ਮੰਡ ਖੇਤਰ ਵਿੱਚ ਮੌਜੂਦ ਸਨ। ਪੁਲਿਸ ਉੱਤੇ ਪੁੱਜੀ ਤਾਂ ਦੋ ਵਿਅਕਤੀਆਂ ਨੇ ਪੁਲਿਸ ਤੇ ਗੋਲੀ ਚਲਾ ਦਿੱਤੀ ਅਤੇ ਜਵਾਬੀ ਦੌਰਾਨ ਕਾਰਵਾਈ ਕਰਦੇ ਹੋਏ ਕੁਲਦੀਪ ਸਿੰਘ ਲੱਡੂ, ਯਾਦਵਿੰਦਰ ਸਿੰਘ ਯਾਦਾ ਦੇ ਪੈਰਾਂ ਵਿੱਚ ਗੋਲੀ ਲੱਗੀ, ਜੋ ਪਿੰਡ ਰੂੜੀਵਾਲਾ ਦਾ ਰਹਿਣ ਵਾਲੇ ਹਨ, ਅਤੇ ਤੀਜਾ ਪ੍ਰਦੀਪ ਸਿੰਘ ਜੱਜ ਪਿੰਡ ਤੁੰਟਾਏ ਵਾਲਾ ਦਾ ਰਹਿਣ ਵਾਲਾ ਹੈ, ਜਿਸ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਤਰਨਤਾਰਨ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਇੱਕ ਐਫ ਆਈ ਆਰ ਲੌਜ ਹੋਈ ਸੀ ਚੋਲਾ ਸਾਹਿਬ ਥਾਣੇ ਦੇ ਵਿੱਚ, ਐਫ ਆਈ ਆਰ ਨੰਬਰ ਇੱਕ ਸੌ ਸੱਤ ਹੈਗੀ ਹੈ, ਡੇਟਡ ਹੈਗਾ ਬਾਈ ਬਾਰਾਂ ਦੋ ਹਜ਼ਾਰ ਚੌਵੀ ਦੀ। ਤੇ ਐਕਸਟੋਰਸ਼ਨ ਮੰਗੀ ਸੀ, ਲੰਡੇ ਦੇ ਬੰਦੇ ਸੀਗੇ, ਡਾਕਟਰ ਸਾਹਿਬ ਸੀਗੇ, ਤੇ ਉਹਨਾਂ ਦੇ ਪਹਿਲੇ ਫੋਨ ਆਉਂਦਾ ਹੈਗਾ, ਫੋਨ ਦੇ ਵਿੱਚ ਧਮਕੀ ਮਿਲਦੀ ਹੈਗੀ ਹੈ ਵੀ ਇੱਕ ਕਰੋੜ ਰੁਪਇਆ ਦਿੱਤਾ ਜਾਵੇ, ਤੇ ਜੇ ਉਸ ਤੋਂ ਬਾਅਦ ਦੋ ਤਿੰਨ ਵਾਰੀ ਉਹਨਾਂ ਨੂੰ ਫੇਰ ਫੋਨ ਆਇਆ ਗਿਆ ਤੇ ਕਹਿੰਦੇ ਪੰਜਾਹ ਲੱਖ ਰੁਪਇਆ ਦਿੱਤਾ ਜਾਵੇ, ਤੇ ਉਹਨਾਂ ਨੇ ਜਦ ਨਹੀਂ ਦਿੱਤਾ ਹੈਗਾ, ਫਿਰ ਦੋ ਤਿੰਨ ਵਾਰ ਉਹਨਾਂ ਨੇ ਫੇਰ ਕੋਸ਼ਿਸ਼ ਕੀਤੀ ਸੀ ਵੀ ਅਸੀਂ ਇਹਨਾਂ ਨੂੰ ਇਹਨਾਂ ਦਾ ਟਾਈਮ ਚੱਕੀਏ, ਟਾਈਮ ਚੱਕੀਏ। ਤੇ ਤਿੰਨ ਕੁ ਬੰਦੇ ਜਿਹੜੇ ਸੀਗੇ ਉਹ ਅਸੀਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਸੀਆਈਏ ਦੀ ਟੀਮ ਸੀਗੀ ਤੇ ਥਾਣਾ ਚੋਲਾ ਸਾਹਿਬ ਦੀ ਟੀਮ ਸੀ, ਸਪੈਸ਼ਲ ਟੀਮ ਇੱਕ ਜਿਹੜੀ ਸੀ ਐਸਐਸਪੀ ਸਾਹਿਬ ਨੇ ਇਸੀ ਮੁਕੱਦਮੇ ਵਾਸਤੇ ਬਣਾਈ ਸੀਗੀ, ਜਿਹਦੇ ਵਿੱਚ ਅਸੀਂ ਫਿਰ ਤਿੰਨ ਬੰਦੇ ਜਿਹੜੇ ਗਏ ਉੱਥੇ ਜਾ ਕੇ ਜਦ ਮੌਕੇ ਤੇ ਦੇਖਿਆ ਤੇ ਸਾਡੇ ਐਸਐਚਓ ਗਏ ਤੇ ਉੱਥੇ ਕੁਲਦੀਪ ਸਿੰਘ ਏਲੀਅਸ ਲੱਡੂ ਸੀਗਾ, ਯਾਦਵਿੰਦਰ ਸਿੰਘ ਏਲੀਅਸ ਯਾਦਾ ਤੇ ਪ੍ਰਭਜੀਤ ਸਿੰਘ ਏਲੀਅਸ ਜੱਜ ਜਿਹੜੇ ਹੈਗੇ, ਇਹ ਤਿੰਨ ਬੰਦੇ ਸੀਗੇ।
ਜੀ।
ਤਿੰਨਾਂ ਦੇ ਵਿੱਚ ਜਦ ਇਹਨਾਂ ਨੂੰ ਫੜਨ ਲੱਗੇ ਤੇ ਉਹਨਾਂ ਨੇ ਫਿਰ ਫਾਇਰ ਕਰ ਦਿੱਤਾ ਪੁਲਿਸ ਦੇ ਉੱਪਰ।
ਜੀ।
ਪੁਲਿਸ ਨੇ ਜਦ ਜਿਸ ਵੇਲੇ ਉਹਨਾਂ ਨੂੰ ਦੁਬਾਰਾ ਫਿਰ ਵਾਰਨਿੰਗ ਦਿੱਤੀ ਕਿ ਹਵਾਈ ਫਾਇਰ ਕੀਤੇ ਗਏ, ਉਹਨਾਂ ਨੇ ਫਿਰ ਦੋ ਫਾਇਰ ਸਾਡੇ ਤੇ ਕੀਤੇ ਹੈਗੇ।
ਜੀ।
ਤੇ ਸਾਡੀ ਪੁਲਿਸ ਪਾਰਟੀ ਨੇ ਵੀ ਜਿਸ ਵੇਲੇ ਫਾਇਰ ਕੀਤਾ ਹੈਗਾ ਤੇ ਦੋ ਜਿਹੜੇ ਬੰਦੇ ਹੈਗੇ, ਕੁਲਦੀਪ ਸਿੰਘ ਏਲੀਅਸ ਲੰਡਾ ਤੇ ਯਾਦਵਿੰਦਰ ਜਿਹੜਾ ਸੀ, ਇਹਨਾਂ ਦੇ ਪੈਰਾਂ 'ਚ ਗੋਲੀਆਂ ਵੱਜੀਆਂ ਹੈਗੀਆਂ।
ਜੀ।
ਤੇ ਇਹ ਦੋਨੋਂ ਬੰਦੇ ਹਸਪੀਟਲ ਦੇ ਵਿੱਚ ਹੈਗੇ ਆ ਤੇ ਜਿਹੜਾ ਸੀਗਾ ਆਪਣਾ ਪ੍ਰਭਜੀਤ ਹੈਗਾ, ਇਹ ਹੁਣ ਅਸੀਂ ਸਾਡੇ ਕੋਲ ਹੈਗਾ ਜੀ।
ਸਰ, ਇਹ ਲੰਡੇ ਦੇ ਗੁਰਗੇ ਹੈ?
ਇਹ ਲੰਡੇ ਦੇ ਗੁਰਗੇ ਹੈ ਜੀ। ਇਹਨਾਂ ਸਾਰਾ ਜਿਹੜਾ ਸੀਗਾ, ਜਿਹੜਾ ਨੈਕਸਸ ਸੀਗਾ, ਸਾਰਾ ਹੋ ਗਿਆ ਵੀ ਕ- ਕਿਹਨੇ ਫੋਨ ਨੰਬਰ ਦਿੱਤਾ ਸੀ ਲੈ ਕੇ, ਕਿਹਨੇ ਫੋਨ ਕੀਤਾ ਸੀਗਾ ਤੇ ਅੱਗੇ ਕਿਹਨੇ ਗੋਲੀ ਚਲਾਈ ਸੀਗੀ, ਉਹ ਸਾਰਾ ਅਸੀਂ ਟ੍ਰੇਸ ਕਰ ਲਿਆ ਗਿਆ ਜੀ।
ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਗਈ ਇਹਨਾਂ ਤੇ?
ਹੁਣ ਮੇਨ ਇਹ ਕਿ ਜਿਹੜੇ ਬੰਦੇ ਜਿਨ੍ਹਾਂ ਦੇ ਗੋਲੀ ਵੱਜੀ ਹੈਗੀ ਹੈ, ਉਹ ਥੋੜ੍ਹਾ ਜਿਹਾ ਉਹਨਾਂ ਦੇ ਮੈਡੀਕਲ ਵਗੈਰਾ ਕਰਾ ਕੇ ਤੇ ਉਸ ਤੋਂ ਬਾਅਦ ਉਹਨਾਂ ਦੀ ਪੁੱਛਗਿੱਛ ਕੀਤੀ ਜਾਏਗੀ ਵੀ ਹੋਰ ਇਹਨਾਂ ਨੇ ਕਿਹੜੀ ਕਿਹੜੀ ਵਾਰਦਾਤਾਂ ਕੀਤੀਆਂ ਜਾਂ ਹੋਰ ਇਹਨਾਂ ਨੇ ਕਿਹੜੀਆਂ ਕਰਨੀਆਂ ਸੀਗੀਆਂ ਜਾਂ ਇਹਨਾਂ ਨੇ ਪਹਿਲੇ ਕਿਸ ਨੂੰ ਫੋਨ ਕੀਤੇ ਹੈਗੇ।
ਪਿਸਤੌਲ ਇੱਕੋ ਬਰਾਮਦ ਹੈ?
ਹਾਂ, ਇੱਕ ਵੈਪਨ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ, ਉਹ ਹਲੇ ਵੈਰੀਫਾਈ ਕਰਨਾ ਹੈਗਾ ਵੀ ਜਾਅਲੀ ਹੈ ਕੀ ਹੈਗਾ।